ਕੀ ਹਾਲ ਚਾਲ ਆ? ਅੱਜ ਫੇਰ ਆਪਾਂ ਪਹੁੰਚੇ ਆ ਲਾਵਾਰਿਸ ਚੋਂਕ 'ਚ। ਲਾਵਾਰਿਸ ਚੋਂਕ ਦੀ ਕੱਲ੍ਹ ਤੁਹਾਨੂੰ ਵੀਡੀਓ ਦਿਖਾਈ ਸੀਗੀ ਤੇ ਉਹ ਵੀਡੀਓ ਦਾ ਭਾਈ ਅਸਰ ਹੋ ਹੀ ਗਿਆ ਵਾ। ਆਹ ਦੇਖੋ, ਤੁਹਾਡੇ ਸਾਹਮਣੇ ਲੇਬਰ ਆ ਗਈ ਆ, ਕੰਮ ਕਰ ਰਹੀ ਆ। ਆਪਾਂ ਪੂਰੇ ਤਿੰਨ ਪੰਚਾਇਤਾਂ ਦੇ ਚੋਂਕ 'ਚ ਖੜ੍ਹੇ ਹਾਂ, ਜਿਹਦਾ ਨਾਂ ਰੱਖਿਆ ਜੀ ਕੱਲ੍ਹ ਆਪਾਂ ਲਾਵਾਰਿਸ। ਆਹ ਦੇਖੋ ਸਾਹਮਣੇ ਆ ਪੈਪ ਫਟੀ ਹੋਈ ਆ ਵਿੱਚੋਂ। ਇਹ ਪੈਪ ਫਟਣ ਨਾਲ ਇੱਥੇ ਸਾਰਾ ਕੁਛ ਹੀ ਹੋ ਗਿਆ ਇੱਥੇ। ਇੱਧਰ ਚੱਲ ਪਾਣੀ ਖੜਾ ਹੀ ਰਹਿੰਦਾ ਵਾ, ਨੀਵੀਂ ਜਗ੍ਹਾ ਵਾ। ਆ ਗਿਆ ਭਗਤ ਸਿੰਘ ਨਗਰ, ਸ਼ਹੀਦ ਭਗਤ ਸਿੰਘ ਨਗਰ ਆ ਗਿਆ, ਇੱਧਰ ਆ ਗਿਆ ਪ੍ਰੀਤ ਵਿਹਾਰ। ਤੇ ਹੁਣ ਇਹ ਲੇਬਰ ਲੱਗੀ ਹੋਈ ਆ ਤੇ ਕੱਲ੍ਹ ਇਹ 'ਚ ਗੱਡੀਆਂ ਦੋ ਡਿੱਗ ਪਈਆਂ ਸੀਗੀਆਂ। ਮੇਰੇ ਉਹ ਵੀਰਾਂ ਨੂੰ ਬੇਨਤੀ ਹੈ ਵੀ ਹਜੇ ਅੱਜ ਨਾ ਵੀ ਗੱਡੀਆਂ ਲੈ ਕੇ ਆਵੋ, ਕਿਉਂਕਿ ਇੱਧਰ ਇਹ ਕੰਮ ਚੱਲਦਾ ਪਿਆ ਵਾ। ਕੰਮ ਹੋ ਗਿਆ, ਫਿਰ ਬਾਅਦ 'ਚ ਜਿਵੇਂ ਮਰਜ਼ੀ ਨਿਕਲੀ ਜਾਵੋ। ਤੇ ਆਵਾਜ਼ ਆਪਣੀ ਸੁਣੀ ਗਈ ਆ, ਕੰਮ ਹੋ ਰਿਹਾ ਵਾ। ਜੀ ਦੋਸਤੋ, ਕੀ ਹਾਲ ਚਾਲ ਆ? ਅੱਜ ਫੇਰ ਆਪਾਂ ਪਹੁੰਚੇ ਆ ਲਾਵਾਰਿਸ ਚੋਂਕ 'ਚ। ਲਾਵਾਰਿਸ ਚੋਂਕ ਦੀ ਕੱਲ੍ਹ ਤੁਹਾਨੂੰ ਵੀਡੀਓ ਦਿਖਾਈ ਸੀਗੀ ਤੇ ਉਹ ਵੀਡੀਓ ਦਾ ਭਾਈ ਅਸਰ ਹੋ ਹੀ ਗਿਆ ਵਾ। ਆਹ ਦੇਖੋ, ਤੁਹਾਡੇ ਸਾਹਮਣੇ ਲੇਬਰ ਆ ਗਈ ਆ, ਕੰਮ ਕਰ ਰਹੀ ਆ। ਆਪਾਂ ਪੂਰੇ ਤਿੰਨ ਪੰਚਾਇਤਾਂ ਦੇ ਚੋਂਕ 'ਚ ਖੜ੍ਹੇ ਹਾਂ, ਜਿਹਦਾ ਨਾਂ ਰੱਖਿਆ ਜੀ ਕੱਲ੍ਹ ਆਪਾਂ ਲਾਵਾਰਿਸ। ਆਹ ਦੇਖੋ ਸਾਹਮਣੇ ਆ ਪੈਪ ਫਟੀ ਹੋਈ ਆ ਵਿੱਚੋਂ। ਇਹ ਪੈਪ ਫਟਣ ਨਾਲ ਇੱਥੇ ਸਾਰਾ ਕੁਛ ਹੀ ਹੋ ਗਿਆ ਇੱਥੇ। ਇੱਧਰ ਚੱਲ ਪਾਣੀ ਖੜਾ ਹੀ ਰਹਿੰਦਾ ਵਾ, ਨੀਵੀਂ ਜਗ੍ਹਾ ਵਾ। ਆ ਗਿਆ ਭਗਤ ਸਿੰਘ ਨਗਰ, ਸ਼ਹੀਦ ਭਗਤ ਸਿੰਘ ਨਗਰ ਆ ਗਿਆ, ਇੱਧਰ ਆ ਗਿਆ ਪ੍ਰੀਤ ਵਿਹਾਰ। ਤੇ ਹੁਣ ਇਹ ਲੇਬਰ ਲੱਗੀ ਹੋਈ ਆ ਤੇ ਕੱਲ੍ਹ ਇਹ 'ਚ ਗੱਡੀਆਂ ਦੋ ਡਿੱਗ ਪਈਆਂ ਸੀਗੀਆਂ। ਮੇਰੇ ਉਹ ਵੀਰਾਂ ਨੂੰ ਬੇਨਤੀ ਹੈ ਵੀ ਹਜੇ ਅੱਜ ਨਾ ਵੀ ਗੱਡੀਆਂ ਲੈ ਕੇ ਆਵੋ, ਕਿਉਂਕਿ ਇੱਧਰ ਇਹ ਕੰਮ ਚੱਲਦਾ ਪਿਆ ਵਾ। ਕੰਮ ਹੋ ਗਿਆ, ਫਿਰ ਬਾਅਦ 'ਚ ਜਿਵੇਂ ਮਰਜ਼ੀ ਨਿਕਲੀ ਜਾਵੋ। ਤੇ ਆਵਾਜ਼ ਆਪਣੀ ਸੁਣੀ ਗਈ ਆ, ਕੰਮ ਹੋ ਰਿਹਾ ਵਾ। ਦੋਸਤੋ, ਕੀ ਹਾਲ ਚਾਲ ਆ? ਅੱਜ ਫੇਰ ਆਪਾਂ ਪਹੁੰਚੇ ਆ ਲਾਵਾਰਿਸ ਚੋਂਕ 'ਚ। ਲਾਵਾਰਿਸ ਚੋਂਕ ਦੀ ਕੱਲ੍ਹ ਤੁਹਾਨੂੰ ਵੀਡੀਓ ਦਿਖਾਈ ਸੀਗੀ ਤੇ ਉਹ ਵੀਡੀਓ ਦਾ ਭਾਈ ਅਸਰ ਹੋ ਹੀ ਗਿਆ ਵਾ। ਆਹ ਦੇਖੋ, ਤੁਹਾਡੇ ਸਾਹਮਣੇ ਲੇਬਰ ਆ ਗਈ ਆ, ਕੰਮ ਕਰ ਰਹੀ ਆ। ਆਪਾਂ ਪੂਰੇ ਤਿੰਨ ਪੰਚਾਇਤਾਂ ਦੇ ਚੋਂਕ 'ਚ ਖੜ੍ਹੇ ਹਾਂ, ਜਿਹਦਾ ਨਾਂ ਰੱਖਿਆ ਜੀ ਕੱਲ੍ਹ ਆਪਾਂ ਲਾਵਾਰਿਸ। ਆਹ ਦੇਖੋ ਸਾਹਮਣੇ ਆ ਪੈਪ ਫਟੀ ਹੋਈ ਆ ਵਿੱਚੋਂ। ਇਹ ਪੈਪ ਫਟਣ ਨਾਲ ਇੱਥੇ ਸਾਰਾ ਕੁਛ ਹੀ ਹੋ ਗਿਆ ਇੱਥੇ। ਇੱਧਰ ਚੱਲ ਪਾਣੀ ਖੜਾ ਹੀ ਰਹਿੰਦਾ ਵਾ, ਨੀਵੀਂ ਜਗ੍ਹਾ ਵਾ। ਆ ਗਿਆ ਭਗਤ ਸਿੰਘ ਨਗਰ, ਸ਼ਹੀਦ ਭਗਤ ਸਿੰਘ ਨਗਰ ਆ ਗਿਆ, ਇੱਧਰ ਆ ਗਿਆ ਪ੍ਰੀਤ ਵਿਹਾਰ। ਤੇ ਹੁਣ ਇਹ ਲੇਬਰ ਲੱਗੀ ਹੋਈ ਆ ਤੇ ਕੱਲ੍ਹ ਇਹ 'ਚ ਗੱਡੀਆਂ ਦੋ ਡਿੱਗ ਪਈਆਂ ਸੀਗੀਆਂ। ਮੇਰੇ ਉਹ ਵੀਰਾਂ ਨੂੰ ਬੇਨਤੀ ਹੈ ਵੀ ਹਜੇ ਅੱਜ ਨਾ ਵੀ ਗੱਡੀਆਂ ਲੈ ਕੇ ਆਵੋ, ਕਿਉਂਕਿ ਇੱਧਰ ਇਹ ਕੰਮ ਚੱਲਦਾ ਪਿਆ ਵਾ। ਕੰਮ ਹੋ ਗਿਆ, ਫਿਰ ਬਾਅਦ 'ਚ ਜਿਵੇਂ ਮਰਜ਼ੀ ਨਿਕਲੀ ਜਾਵੋ। ਤੇ ਆਵਾਜ਼ ਆਪਣੀ ਸੁਣੀ ਗਈ ਆ, ਕੰਮ ਹੋ ਰਿਹਾ ਵਾ। ਤੇ ਹੁਣ ਇਹ ਲੇਬਰ ਲੱਗੀ ਹੋਈ ਆ ਤੇ ਕੱਲ੍ਹ ਇਹ 'ਚ ਗੱਡੀਆਂ ਦੋ ਡਿੱਗ ਪਈਆਂ ਸੀਗੀਆਂ। ਮੇਰੇ ਉਹ ਵੀਰਾਂ ਨੂੰ ਬੇਨਤੀ ਹੈ ਵੀ ਹਜੇ ਅੱਜ ਨਾ ਵੀ ਗੱਡੀਆਂ ਲੈ ਕੇ ਆਵੋ, ਕਿਉਂਕਿ ਇੱਧਰ ਇਹ ਕੰਮ ਚੱਲਦਾ ਪਿਆ ਵਾ। ਕੰਮ ਹੋ ਗਿਆ, ਫਿਰ ਬਾਅਦ 'ਚ ਜਿਵੇਂ ਮਰਜ਼ੀ ਨਿਕਲੀ ਜਾਵੋ। ਤੇ ਆਵਾਜ਼ ਆਪਣੀ ਸੁਣੀ ਗਈ ਆ, ਕੰਮ ਹੋ ਰਿਹਾ ਵਾ।